ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾ ਯੂਥ ਲਾਇਬ੍ਰੇਰੀ ਹੀਰੋਂ ਖੁਰਦ ਦੇ ਵਿੱਚ ਜੋ ਬਣਾਈ ਗਈ ਹੈ, ਉਸ ਦੇ ਵਿੱਚ ਬਹੁਤ ਸਾਰਾ ਨੌਜਵਾਨਾਂ ਵੱਲੋਂ ਸਹਿਯੋਗ ਮਿਲ ਰਿਹਾ ਹੈ, ਜੋ ਕਿ ਸੁਖਵਿੰਦਰ ਸਿੰਘ ਸੁਪੁੱਤਰ ਸਰਦਾਰ ਕੁਲਵਿੰਦਰ ਸਿੰਘ ਢੈਪੀ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਹਨ, ਹੀਰੋ ਖੁਰਦ ਦੇ ਵਾਸੀ ਨੇ। ਇਸ ਬੱਚੇ ਨੇ ਜੋ ਨੌ ਇਹ ਕਿਤਾਬਾਂ ਹਨ, ਇਹ ਅੱਜ ਆਪਣੀ ਲਾਇਬ੍ਰੇਰੀ ਵਾਸਤੇ ਦਾਨ ਕੀਤੀਆਂ ਹਨ। ਇਸ ਤਰ੍ਹਾਂ ਦਾ ਸਹਿਯੋਗ ਆਪਾਂ ਨੂੰ ਸਾਰੇ ਵੀਰਾਂ ਭਰਾਵਾਂ ਤੋਂ, ਬੱਚਿਆਂ ਤੋਂ ਚਾਹੀਦਾ ਹੈ ਕਿ ਜਿਸ ਤਰ੍ਹਾਂ ਦੀ ਵੀ ਮਦਦ ਹੋ ਸਕੇ, ਇਸ ਲਾਇਬ੍ਰੇਰੀ ਨੂੰ ਆਪਾਂ ਮਦਦ ਕਰੀਏ, ਤਾਂ ਕਿ ਆਪਾਂ ਆਪਣੇ ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ ਇਸ ਲਾਇਬ੍ਰੇਰੀ ਨੂੰ ਚਲਾਈਏ। ਅੱਜ ਕੱਲ੍ਹ ਜੋ ਸਮਾਂ ਹੈ, ਇਹ ਪੜ੍ਹਨ ਦਾ ਹੀ ਸਮਾਂ ਹੈ। ਜੇਕਰ ਬੱਚਿਆਂ ਨੂੰ ਵੱਧ ਤੋਂ ਵੱਧ ਗਿਆਨ ਆਪਾਂ ਦਿਵਾਵਾਂਗੇ, ਤਾਂ ਇਹ ਪੜ੍ਹ ਲਿਖ ਕੇ ਅੱਗੇ ਜਾਣਗੇ। ਕਿਤਾਬਾਂ ਦੇ ਵਿੱਚੋਂ ਬਹੁਤ ਜ਼ਿਆਦਾ ਗਿਆਨ ਮਿਲਦਾ ਹੈ। ਕਿਤਾਬ ਪੜ੍ਹਨੀ ਹਰ ਇੱਕ ਲਈ ਜ਼ਰੂਰੀ ਹੈ, ਜਿਸ ਵਿੱਚ ਸੁਖਵਿੰਦਰ ਸਿੰਘ ਜੀ ਨੇ ਦੱਸਿਆ ਹੈ ਕਿ ਮੈਂ ਕੱਲ੍ਹ ਤੋਂ ਲੈ ਕੇ ਰੋਜ਼ ਲਾਇਬ੍ਰੇਰੀ ਦੇ ਵਿੱਚ 4 ਵਜੇ ਆ ਕੇ ਤੁਹਾਡਾ ਸਾਥ ਦਿਆ ਕਰਾਂਗਾ, ਇੱਥੇ ਲਾਇਬ੍ਰੇਰੀ ਨਾਲ ਖੋਲ੍ਹ ਕੇ ਇਹਨੂੰ ਚਲਾਉਣ 'ਚ ਸਹਿਯੋਗ ਦੇਵਾਂਗਾ। ਰਾਮ ਸਿੰਘ ਪੁੱਤਰ ਅਮਰੀਕ ਸਿੰਘ ਅਤੇ ਸਨੀ ਸਿੰਘ ਪੁੱਤਰ ਬਲਕਾਰ ਸਿੰਘ, ਇਹ ਵੀ ਨਾਲ ਹੀ ਬੈਠੇ ਨੇ। ਇਹਨਾਂ ਬੱਚਿਆਂ ਨੇ ਵੀ ਪ੍ਰਣ ਕੀਤਾ ਹੈ ਕਿ ਅਸੀਂ ਇੱਥੇ ਪੜ੍ਹਨ ਦੇ ਨਾਲ ਨਾਲ ਜੋ ਸਹਿਯੋਗ ਹੈ ਲਾਇਬ੍ਰੇਰੀ ਚਲਾਉਣ 'ਚ ਦੇਵਾਂਗੇ। ਇਹਨਾਂ ਬੱਚਿਆਂ ਦਾ ਬਹੁਤ ਧੰਨਵਾਦ। ਭਾਈ ਸੁਖਵਿੰਦਰ ਸਿੰਘ ਜੀ ਹੁਣ ਦੱਸਣਗੇ। ਬੋਲਦੇ ਕਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਇਬ੍ਰੇਰੀ ਵਿੱਚ ਆ ਕੇ ਬਹੁਤ ਸੋਹਣਾ ਲੱਗਿਆ। ਪਹਿਲੀ ਵਾਰ ਸਰਕਾਰ ਵੱਲੋਂ ਇੰਨੀ ਸੋਹਣੀ ਕੋਸ਼ਿਸ਼ ਕੀਤੀ ਗਈ ਹੈ। ਇਹ ਕੋਸ਼ਿਸ਼ ਬਹੁਤ ਚੰਗੀ ਹੈ। ਅਸੀਂ ਜਿੰਨਾ ਹੋ ਸਕੇ ਉਨਾ ਇਸ ਲਾਇਬ੍ਰੇਰੀ ਦੇ ਵਿੱਚ ਸਹਿਯੋਗ ਦੇਵਾਂਗੇ। ਇਸ ਨੂੰ ਚਲਾਉਣ ਵਿੱਚ ਜਿੰਨਾ ਹੋ ਸਕੇ ਉਨਾ ਹੀ ਸਹਿਯੋਗ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਬੋਲ ਦੇ। ਨਹੀਂ, ਚੱਲ, ਬੋਲ ਦੇ। ਸੋ ਇਹ ਸਨ ਭਾਈ ਸੁਖਵਿੰਦਰ ਸਿੰਘ ਜੀ। ਆਪਾਂ ਸਾਰੇ ਹੀ ਹੋਰ ਨੌਜਵਾਨਾਂ ਤੋਂ ਵੀ ਇਹਦਾ ਸਹਿਯੋਗ ਮੰਗਦੇ ਹਾਂ। ਬੱਚਿਆਂ ਨੂੰ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਇੱਥੇ ਪੜ੍ਹਨ ਆਇਆ ਕਰਨ, ਮਾਤਾ ਪਿਤਾ ਇੱਥੇ ਇਹਨਾਂ ਨੂੰ ਭੇਜਣ ਤਾਂ ਕਿ ਵੱਧ ਤੋਂ ਵੱਧ ਗਿਆਨ ਪ੍ਰਾਪਤ ਕਰ ਸਕਣ।
ਦਾਸ ਤਾਂ ਇੱਥੇ ਪਿਛਲੇ 1 ਮਹੀਨੇ ਤੋਂ ਲੈ ਕੇ ਇਸ ਦੇ ਵਿੱਚ ਸੇਵਾ ਕਰਦਾ ਆ ਰਿਹਾ ਹੈ। ਜਿੰਨਾ ਸਮਾਂ ਵਾਹਿਗੁਰੂ ਨੇ ਦਿੱਤਾ ਸਮਾਂ ਇਹ ਸੇਵਾ ਕਰਨ ਦਾ, ਇੱਥੇ ਲਾਇਬ੍ਰੇਰੀ ਨੂੰ ਅੱਗੇ ਵਧਾਉਣ ਦਾ, ਉਹ ਇੱਥੇ ਕਰਦਾ ਰਹੇਗਾ। ਸਾਰਿਆਂ ਦਾ ਹੀ ਨਗਰ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦਿਖਾ ਆਂਦਾ ਨਾਲ।
ਉਹਦੇ ਬਾਹਰ ਦੇ ਕੋਈ ਬੋਰਡ ਦਿਖਾ ਦੇ ਇਹਦਾ ਲਾਇਬ੍ਰੇਰੀ। ਉਹਨਾਂ ਨੂੰ ਵਿੱਚ ਦਿਖਾ ਦਈਏ। ਖੁਸ਼ੀ ਹੋਈ ਸੁਣ।
ਬੱਚੇ ਕੰਪਿਊਟਰਾਂ ਦੇ ਉੱਪਰ ਆਪਣਾ ਗਿਆਨ ਪ੍ਰਾਪਤ ਕਰ ਰਹੇ ਹਨ। ਬਹੁਤ ਸਾਰੀ ਮਾਤਰਾ ਦੇ ਵਿੱਚ ਕਿਤਾਬਾਂ ਇੱਥੇ ਗਿਆਨ ਵਾਸਤੇ ਭੇਜੀਆਂ ਗਈਆਂ ਹਨ।